ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਆ, ਉਹ ਹੈ ਬੱਚਿਆਂ ਦੀ ਸਾਂਭ ਸੰਭਾਲ ਕਿਵੇਂ ਕਰੀਏ। ਇਹ ਇੱਕ ਮਹੱਤਵਪੂਰਨ ਵਿਸ਼ਾ ਹੈ ਜਿਸ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਮਾਪੇ ਹੋਣਾ ਇੱਕ ਵੱਡੀ ਜ਼ਿੰਮੇਵਾਰੀ ਹੈ। ਬੱਚਿਆਂ ਦੀ ਸਾਂਭ ਸੰਭਾਲ ਕਿਵੇਂ ਕਰੀਏ, ਉਹਨਾਂ ਦੀ ਪਰਵਰਿਸ਼ ਕਿਵੇਂ ਹੋਵੇ, ਉਹਨਾਂ ਦੀ ਸਿਹਤ ਦਾ ਧਿਆਨ ਕਿਵੇਂ ਰੱਖਿਆ ਜਾਵੇ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਧਿਆਨ ਕਿਵੇਂ ਰੱਖਿਆ ਜਾਵੇ, ਕਿਵੇਂ ਉਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਜਾਣ, ਇਹ ਇੱਕ ਮਾਪਿਆਂ ਦੀ ਇੱਕ ਬਹੁਤ ਵੱਡੀ ਤੇ ਮੁੱਖ ਜ਼ਿੰਮੇਵਾਰੀ ਬਣ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਬੱਚਿਆਂ ਨਾਲ ਜਿਹੜੀ ਪਿਆਰ ਮੁਹੱਬਤ ਹੈ ਮਾਪਿਆਂ ਦੀ, ਉਹ ਕਿਵੇਂ ਹੋਣੀ ਚਾਹੀਦੀ ਹੈ। ਬੱਚਿਆਂ ਨੂੰ ਜ਼ਿਆਦਾਤਰ ਆਪਾਂ ਜਦੋਂ ਕਹਿੰਦੇ ਹਾਂ ਤੂੰ ਆਹ ਕਰ, ਆਹ ਕਰ, ਆਹ ਕਰ, ਤੇ ਇੱਦਾਂ ਕਹਿਣਾ ਮਨਵਾਉਣਾ ਜਿਹੜਾ ਉਹ ਘੱਟ ਕਰ ਦਿਓ ਤੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਸ਼ੁਰੂ ਕਰੋ। ਉਹਨੂੰ ਦੇਖੋ ਕਿ ਤੁਹਾਡਾ ਬੱਚਾ ਤੁਹਾਨੂੰ ਕੀ ਕਹਿਣਾ ਚਾਹੁੰਦਾ, ਉਹਨੂੰ ਪਿਆਰ ਨਾਲ ਹੀ ਸਮਝਾਓ ਤਾਂ ਜ਼ਿਆਦਾ ਵਧੀਆ ਹੈ। ਕਈ ਬੱਚੇ ਇੱਕ ਵਾਰ ਕਹਿਣ ਤੇ ਸਮਝ ਜਾਂਦੇ ਨੇ, ਕਈ ਵਾਰੀ ਕਈ ਬੱਚੇ ਦੋ ਵਾਰ। ਹਰੇਕ ਬੱਚੇ ਦਾ ਆਪਣਾ ਆਪਣਾ ਸੁਭਾਅ ਹੁੰਦਾ ਹੈ। ਤਾਂ ਪੇਰੈਂਟਸ ਨੂੰ ਚਾਹੀਦਾ ਵੀ ਉਹ ਆਪਣੀ ਪੇਸ਼ੈਂਸ ਲੈਵਲ ਆ ਜਿਹੜਾ ਉਹ ਨਾ ਖੋਵੇ ਤੇ ਹੌਲੀ ਹੌਲੀ ਬੱਚਿਆਂ ਨਾਲ ਪਿਆਰ ਨਾਲ ਗੱਲ ਕਰੇ। ਜਿਵੇਂ ਦਾ ਤੁਹਾਡਾ ਬਿਹੇਵੀਅਰ ਹੋਊਗਾ, ਬੱਚੇ ਉਵੇਂ ਹੀ ਸਿੱਖਣਗੇ। ਪਿਆਰ ਨਾਲ ਗੱਲ ਕਰਾਂਗੇ ਤਾਂ ਉਹ ਜ਼ਰੂਰ ਸਮਝ ਜਾਂਦੇ ਨੇ। ਬੱਚਿਆਂ ਨੂੰ ਸਕੂਲ ਭੇਜਣਾ ਹੀ ਕਾਫੀ ਨਹੀਂ ਹੁੰਦਾ ਹੈਗਾ, ਘਰ ਵਿੱਚ ਵੀ ਉਹ ਮਾਹੌਲ ਬਣਾਉਣਾ ਪੈਂਦਾ ਜਿਹਦੇ ਨਾਲ ਬੱਚਾ ਆਰਾਮ ਨਾਲ ਬੈਠ ਕੇ ਪੜ੍ਹ ਸਕਦਾ ਹੋਵੇ। ਤੇ ਬੱਚੇ ਨੂੰ ਜਿੰਨੀ ਜ਼ਿਆਦਾ ਡਿਸਟਰਬੈਂਸ ਹੋਏਗੀ, ਓਨਾ ਉਹਦਾ ਦਿਮਾਗ ਹੈ ਜਿਹੜਾ ਉਹ ਇੱਧਰ ਉੱਧਰ ਭੱਜੇਗਾ। ਇਸ ਲਈ ਤੁਸੀਂ ਕਰ ਸਕਦੇ ਹੋ, ਉਹਨੂੰ ਕਿਤਾਬਾਂ ਨਾਲ ਵੱਧ ਤੋਂ ਵੱਧ ਜੋੜ ਸਕਦੇ ਹੋ। ਜ਼ਿਆਦਾ ਤੋਂ ਜ਼ਿਆਦਾ ਕਿਤਾਬਾਂ ਨਾਲ ਪਿਆਰ ਕਰਵਾਓ ਉਹਨਾਂ ਨੂੰ, ਹੈ ਨਾ, ਤੇ ਨੈਤਿਕ ਕਹਾਣੀਆਂ ਸੁਣਾਓ ਉਹਨਾਂ ਨੂੰ ਤੇ ਆਪਣੇ ਬਜ਼ੁਰਗਾਂ ਬਾਰੇ ਵੀ ਦੱਸੋ, ਬਜ਼ੁਰਗਾਂ ਦਾ ਸਤਿਕਾਰ ਕਰੋ। ਇੱਦਾਂ ਕਰਨ ਨਾਲ ਜਿਹੜੇ ਬੱਚੇ ਨੇ ਉਹ ਤੁਹਾਡੇ ਆਤਮ ਵਿਸ਼ਵਾਸ ਨਾਲ ਭਰ ਜਾਂਦੇ ਹਨ। ਬੱਚਿਆਂ ਨੂੰ ਸਮਾਜਿਕ ਅਤੇ ਨੈਤਿਕ ਜਿਹੜੇ ਸੰਸਕਾਰ ਨੇ ਉਹ ਵੀ ਦੇਣੇ ਬਹੁਤ ਜ਼ਰੂਰੀ ਨੇ ਤੇ ਉਹਨਾਂ ਨੂੰ ਸਿਖਾਓ ਵੀ ਉੱਚੀ ਆਵਾਜ਼ 'ਚ ਤੁਸੀਂ ਬੱਚੇ ਨਾਲ ਕਦੇ ਵੀ ਗੱਲ ਨਾ ਕਰੋ। ਉੱਚੀ ਆਵਾਜ਼ 'ਚ ਗੱਲ ਆਪਾਂ ਕਰਦੇ ਹਾਂ ਤਾਂ ਬੱਚੇ ਵੀ ਉੱਚੀ ਆਵਾਜ਼ 'ਚ ਗੱਲ ਕਰਦੇ ਨੇ। ਬੱਚਿਆਂ ਸਾਹਮਣੇ ਲੜਾਈ ਝਗੜਾ ਕਰਾਂਗੇ, ਹਿੰਸਾ ਕਰਾਂਗੇ, ਉਹ ਵੀ ਸਿੱਖਣਗੇ। ਤੇ ਉਹਨਾਂ ਨੂੰ ਇਹ ਚੀਜ਼ਾਂ ਤੋਂ ਦੂਰ ਰੱਖੋ ਤੇ ਉਹਨਾਂ ਨੂੰ ਸਿਖਾਓ ਵੀ ਕਿਵੇਂ ਵੱਡਿਆਂ ਦਾ ਸਤਿਕਾਰ ਕਰਨਾ ਹੈ। ਜਦੋਂ ਇਹ ਚੀਜ਼ਾਂ ਉਹ ਇੱਦਾਂ ਨਹੀਂ ਸਿੱਖਣਗੇ, ਜਦੋਂ ਇਹ ਗੁਣ ਤੁਹਾਡੇ ਵਿੱਚ ਆਪਣੇ ਵਿੱਚ ਪੈਦਾ ਹੋਣਗੇ ਤਾਂ ਬੱਚੇ ਤੁਹਾਨੂੰ ਦੇਖ ਕੇ ਹੀ ਸਿੱਖਣਗੇ। ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਬੱਚਿਆਂ ਦਾ ਜਿਹੜਾ ਸਕਰੀਨ ਟਾਈਮ ਆ, ਉਹਦੇ ਉੱਤੇ ਵੀ ਧਿਆਨ ਦੇਣਾ ਪਏਗਾ। ਇਹ ਨਹੀਂ ਹੈਗਾ ਕਿ ਉਹ ਸਾਰਾ ਦਿਨ ਸਕਰੀਨ ਟਾਈਮ 'ਤੇ ਜ਼ਿਆਦਾ ਤੋਂ ਜ਼ਿਆਦਾ ਰਹਿਣ, ਉਹਨਾਂ ਟਾਈਮ ਵਧੇ, ਉਹਦੇ ਨਾਲ ਅੱਖਾਂ ਨੇ ਜਿਹੜੀਆਂ ਨਿਗਾਹ ਹੈ ਉਹ ਵੀ ਕਮਜ਼ੋਰ ਹੋ ਜਾਏਗੀ ਤੇ ਉਹਨਾਂ ਦਾ ਜਿਹੜਾ ਖੇਡਣਾ ਕੁੱਦਣਾ ਉਹ ਵੀ ਘੱਟ ਘੱਟ ਹੋ ਜਾਏਗਾ। ਕੋਸ਼ਿਸ਼ ਕਰੋ ਕਿ ਬੱਚੇ ਜ਼ਿਆਦਾ ਤੁਹਾਡੇ ਖੇਡਣ, ਮਿੱਟੀ ਦੇ ਨਾਲ ਉਹਨਾਂ ਦਾ ਪਿਆਰ ਪਵੇ। ਤੇ ਸਕਰੀਨ ਟਾਈਮ, ਬਹੁਤ ਸਾਰੀਆਂ ਐਪਸ ਵੀ ਹੈਗੀਆਂ ਨੇ ਜਿਹੜੀਆਂ ਕਿ ਸਿੱਖਿਆਦਾਇਕ ਹੈਗੀਆਂ ਨੇ, ਜਿੱਦਾਂ ਆਰਟ ਐਂਡ ਕਰਾਫਟ ਵੱਲੋਂ ਬੱਚਿਆਂ ਨੂੰ ਥੋੜ੍ਹਾ ਜਿਹਾ ਧਿਆਨ ਦਿਓ, ਉਹਨਾਂ ਨੂੰ ਜੋੜੋ, ਉਹ ਥੋੜ੍ਹਾ ਜਿਹਾ ਹੱਥੀਂ ਉਹਨਾਂ ਨੂੰ ਰੁਚੀ ਵੀ ਵਧੇਗੀ, ਇੰਟਰਟੇਨਮੈਂਟ ਵੀ ਹੋਏਗਾ ਉਹਨਾਂ ਦਾ, ਹੈ ਨਾ। ਹੱਥੀਂ ਕੰਮ ਕਰਨਾ ਉਹਨਾਂ ਨੂੰ ਸਿਖਾਓ, ਕੋਈ ਰੁਝੇਵੇਂ ਉਹਨਾਂ ਦੇ ਜ਼ਿੰਦਗੀ ਵਿੱਚ ਪਾਓ ਤੇ ਖੁਦ ਰੋਲ ਮਾਡਲ ਬਣੋ ਬੱਚਿਆਂ ਲਈ। ਜਿਹੜਾ ਤੁਹਾਡਾ ਬਿਹੇਵੀਅਰ ਹੈ ਬੱਚਿਆਂ ਨਾਲ, ਉਹ ਇੱਕ ਦੋਸਤਾਂ ਦੀ ਤਰ੍ਹਾਂ ਹੋਣਾ ਚਾਹੀਦਾ ਹੈ, ਤਾਂ ਜੋ ਉਹ ਜੇਕਰ ਉਹਨਾਂ ਤੋਂ ਕੋਈ ਗਲਤੀ ਵੀ ਹੋ ਜਾਵੇ ਤਾਂ ਉਹ ਤੁਹਾਡੇ ਤੋਂ ਡਰਨ ਨਾ। ਜੇ ਗਲਤੀ ਹੁੰਦੀ ਹੈ ਤਾਂ ਆਰਾਮ ਨਾਲ ਤੁਹਾਨੂੰ ਦੱਸ ਸਕਣ ਕਿ ਮੇਰੇ ਤੋਂ ਆਹ ਗਲਤੀ ਹੋ ਗਈ ਤੇ ਉਹਦੇ ਫਿਰ ਹੱਲ ਵੀ ਹੁੰਦੇ ਨੇ। ਤੇ ਇੱਦਾਂ ਝਿੜਕਣਾ ਬੱਚੇ ਨੂੰ, ਫਿਰ ਉਹ ਬੱਚਾ ਥੋੜ੍ਹਾ ਜਿਹਾ ਦਬਿਆ ਰਹੂਗਾ ਤੇ ਕੌਨਫੀਡੈਂਟ ਨਹੀਂ ਹੋਏਗਾ।
ਆਓ ਸੰਭਾਲੀਏ ਆਪਣੇ ਬੱਚਿਆਂ ਨੂੰ, ਕਿਉਂਕਿ ਇਹ ਬੱਚੇ ਹੀ ਆਪਣਾ ਅਸਲੀ ਵਿਰਸਾ ਹਨ। ਰੱਬ ਤੁਹਾਨੂੰ ਅਤੇ ਤੁਹਾਡੇ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡੇ ਚੈਨਲ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ ਵਿੱਚ।